ਹਾਂਜੀ ਪ੍ਰਧਾਨ ਜੀ, ਮੋਰਚਾ 11ਵੇਂ ਮਹੀਨੇ 'ਚ ਪਹੁੰਚ ਗਿਆ ਖਨੌਰੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਨੌਰੀ ਬਾਰਡਰ ਤੇ ਜ਼ਿਲ੍ਹਾ ਬਰਨਾਲਾ, ਬਲਾਕ ਬਰਨਾਲਾ ਤੇ ਬਲਾਕ ਮਹਿਲ ਕਲਾਂ ਦੇ ਸਾਰੇ ਆਗੂ, ਬਲਾਕ ਸਹਿਣਾ ਦੇ ਸਾਰੇ ਆਗੂ ਨੇ। ਅੱਜ ਅਸੀਂ ਬਲੌਰ ਸਿੰਘ ਢਿੱਲਵਾਂ ਦੀ, ਜਿਹੜਾ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਪਹੁੰਚੇ ਹਾਂ, ਕਿਉਂਕਿ ਅੱਜ ਮੀਟਿੰਗ ਕੀਤੀ ਆ, ਪੰਜਾਬ ਦੀ ਮੀਟਿੰਗ ਸੀ, ਉਹਦੇ ਨਾਲ ਹੀ ਸਾਡੇ ਜ਼ਿਲ੍ਹੇ ਦੀ ਮੀਟਿੰਗ ਸੀ, ਅੱਛਾ, ਨਾਲ ਹੀ ਦੋਨਾਂ ਬਲਾਕਾਂ ਦੀ ਮੀਟਿੰਗ ਸੀ, ਤਿੰਨਾਂ ਬਲਾਕਾਂ ਦੀ ਮੀਟਿੰਗ ਸੀ। ਉਹ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਹੋਇਆ, ਉਸ ਫੈਸਲੇ ਦੇ ਮੁਤਾਬਕ ਅਸੀਂ ਪੰਜਾਬ ਨੂੰ ਆਪਣਾ ਫੈਸਲਾ ਦੱਸਿਆ ਵੀ ਸਾਡਾ ਜ਼ਿਲ੍ਹੇ ਦਾ ਫੈਸਲਾ ਤੇ ਬਲਾਕਾਂ ਦਾ ਫੈਸਲਾ ਆਹ ਹੈਗਾ। ਉਹ ਫੈਸਲੇ ਦੇ ਮੁਤਾਬਕ ਜਿਹੜਾ ਪੰਜਾਬ ਆ, ਉਹਨੇ ਜਿਹੜਾ ਆਪਣਾ ਪਹਿਲਾਂ ਲਿਆ ਫੈਸਲਾ ਸੀ, ਉਹਨੂੰ ਵਾਪਸ ਲਿਆ ਅਤੇ ਜਿਹੜਾ ਫੈਸਲਾ ਲੋਕਾਂ ਦਾ ਸੀ, ਉਸ ਫੈਸਲੇ ਨੂੰ ਲਾਗੂ ਕੀਤਾ, ਕਿਉਂਕਿ ਡੱਲੇਵਾਲ ਸਾਹਿਬ ਨੇ ਕਿਹਾ ਵੀ ਜਿੰਨਾ ਚਿਰ ਮੈਂ ਹਾਲੇ ਜਿਉਂਦਾ ਬੈਠਾ, ਓਨਾ ਚਿਰ ਤੁਸੀਂ ਇਹੋ ਜਿਹਾ ਕੋਈ ਕਦਮ ਨਹੀਂ ਚੱਕਣਾ ਜਿਹਦੇ ਨਾਲ ਹੋਰ ਲੋਕਾਂ ਨੂੰ ਮੁਸੀਬਤ ਪਵੇ। ਹਾਲਾਂਕਿ ਜਿੰਨਾ ਚਿਰ ਉਹ ਮਤਲਬ ਬੈਠੇ ਆ, ਓਨਾ ਚਿਰ ਅਸੀਂ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ ਵੀ ਅਸੀਂ ਆਪ ਖੁਦ ਆਪਣੇ ਆਪ ਨੂੰ ਮਰਨ ਦੀ ਖਾਤਰ ਤਿਆਰ ਕਰੀਏ। ਹਾਂ, ਅਸੀਂ ਮਰਨ ਦੀ ਖਾਤਰ ਤਿਆਰ ਕਿਵੇਂ ਕਰਨਾ? ਉਹਨਾਂ ਦੀ ਰੱਖਿਆ ਵਾਸਤੇ, ਉਹਨਾਂ ਨੂੰ ਕੋਈ ਆਂਚ ਨਾ ਆਵੇ, ਉਹਨਾਂ ਨੂੰ ਕੋਈ ਝਰੀਟ ਨਾ ਆਵੇ, ਉਹਦੇ ਵਾਸਤੇ ਜਿਹੜੇ ਮਰਜੀਵੜੇ ਆ, ਉਹ ਤਿਆਰ ਹੋਏ ਆ ਕਿ ਉਹਨਾਂ ਨੂੰ ਕੁਛ ਹੋਣ ਤੋਂ ਪਹਿਲਾਂ ਜਿਹੜੇ ਸਾਡੇ ਮਰਜੀਵੜੇ ਉਹਨਾਂ ਨੂੰ ਉਹ ਮਰਨਗੇ, ਡੱਲੇਵਾਲ ਸਾਹਿਬ ਨੂੰ ਆਂਚ ਨਹੀਂ ਆਉਣ ਦੇਣਗੇ। ਇਸ ਕਰਕੇ ਜਿਹੜਾ ਅੱਜ ਫੈਸਲਾ ਉਹ ਡੱਲੇਵਾਲ ਸਾਹਿਬ ਦੇ ਕਹਿਣ ਤੇ ਬਦਲਿਆ ਗਿਆ। ਬਾਕੀ ਜਿਹੜਾ ਸਾਡੇ ਜ਼ਿਲ੍ਹੇ ਦੀ, ਬਲਾਕਾਂ ਦੀ ਇਹ ਰਾਏ ਸੀ, ਇਹ ਰਾਏ ਅਸੀਂ ਆਪਣੇ ਪੰਜਾਬ ਤੱਕ ਲੈ ਕੇ ਗਏ ਹਾਂ, ਜਿਹੜੀ ਤਕਰੀਬਨ ਲਾਗੂ ਵੀ ਹੋ ਗਈ ਆ। ਬਾਕੀ ਸਾਡੀ ਸਾਰੇ ਪਿੰਡਾਂ ਨੂੰ ਬੇਨਤੀ ਆ, ਚਾਹੇ ਉਹ ਸਾਰੇ ਬਰਨਾਲਾ ਜ਼ਿਲ੍ਹੇ ਦੇ ਪਿੰਡ ਨੇ, ਬਈ ਭਾਈ ਕੋਈ ਵੀ ਪਿੰਡ ਇਹੋ ਜਿਹਾ ਨਾ ਰਹੇ। ਜਿਹੜੀ ਹੁਣ ਵਾਰੀ ਆ, ਆਪਾਂ ਇੱਥੇ ਸਾਡੇ ਵੀਰ ਜਿਹੜੇ ਬਲਾਕਾਂ ਦੇ ਆਗੂ ਆ ਜਾਂ ਜ਼ਿਲ੍ਹੇ ਦੇ ਆਗੂ ਆ, ਉਹੀ ਲਾ ਰਹੇ ਆ। ਹੁਣ ਆਪਾਂ ਇੱਕ ਮੀਟਿੰਗ ਕਰਕੇ ਉਹਨੂੰ ਬਦਲਣਾ, ਉਹਨੂੰ ਬਦਲਣਾ ਕਿਵੇਂ ਆ ਵੀ ਇਕੱਲੇ ਇਕੱਲੇ ਪਿੰਡ ਨੇ ਵਾਰੀ ਲਾਉਣੀ ਆ, ਕਿਉਂਕਿ ਜਿਹੜੇ ਆਪਣੇ ਕੋਲੇ ਜਿੰਨੇ ਵੀ ਪਿੰਡ ਚੱਲਦੇ ਆ ਜ਼ਿਲ੍ਹੇ ਦੇ ਵਿੱਚ, ਤਾਂ ਕਿ ਜਿਹੜੇ ਹੁਣ ਜਿਵੇਂ ਸਾਡੇ ਬਲਾਕਾਂ ਦੇ ਆਗੂ ਆ, ਜ਼ਿਲ੍ਹੇ ਦੇ ਆਗੂ ਆ, ਉਹਨਾਂ ਨੂੰ ਬਹੁਤ ਚਿਰ ਹੋ ਗਿਆ ਇੱਥੇ ਬੈਠਿਆਂ ਨੂੰ। ਇਸ ਕਰਕੇ ਜਿਹੜਾ ਭਾਰ ਆ ਇਹ ਵੰਡਾਇਆ ਜਾਵੇ। ਨਾਲੇ ਜਿਹੜੀ ਪਿੰਡ ਦੀ ਵਾਰੀ ਆਉਣੀ ਆ, ਉਹ ਤਕਰੀਬਨ ਚਲੋ ਮਹੀਨੇ ਬਾਅਦ ਆਇਆ ਕਰਨੀ ਆ। ਸਾਹਮਣੇ ਅੱਜ ਸਾਡੇ ਆਗੂਆਂ ਨੂੰ ਲਗਾਤਾਰ ਇੱਥੇ ਬਹਿਣਾ ਪੈ ਰਿਹਾ। ਇਸ ਕਰਕੇ ਤੁਹਾਨੂੰ ਇਹ ਸੁਨੇਹਾ ਵੀ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਪਿੰਡ ਦੀ ਵਾਰੀ ਆਉਂਦੀ ਹੈ, ਜਿਵੇਂ ਆਪਾਂ ਲਿਸਟ ਬਣਾ ਦਿਆਂਗੇ, ਉਸ ਤਰ੍ਹਾਂ ਉਹਨੂੰ ਲਾਗੂ ਕਰਨਾ, ਤਾਂ ਕਿ ਜਿਹੜਾ ਅਸੀਂ ਮਤਲਬ ਘਰ ਦੇ ਕੰਮ ਵੀ ਕਰ ਸਕੀਏ, ਆਪਣੇ ਆਗੂ ਦੀ ਵੀ ਰਾਖੀ ਕਰ ਸਕੀਏ, ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨੂੰ ਲਾਗੂ ਵੀ ਕਰਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।